ਦਿਲ ਤੋਂ ਨਹੀਂ ਕਰਦੇ। ਜੇ ਦਿਲ ਤੋਂ ਆਪਾਂ ਸਤਿਕਾਰ ਕਰਦੇ ਤਾਂ ਆਪਾਂ ਲੋਕ ਬੈਠੇ ਨਹੀਂ। ਸੋ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਜੇਕਰ ਆਪਾਂ ਨਾ ਇਕੱਠੇ ਹੋਏ ਤਾਂ ਉਹ ਦਿਨ ਦੂਰ ਨਹੀਂ, ਸਾਨੂੰ ਦੁਬਾਰਾ ਮਨੂਵਾਦੀਆਂ ਦੀ ਸੋਚ ਦੇ ਵਿੱਚ ਫਸਣਾ ਪਊਗਾ। ਸਾਡੇ ਸਿਰ ਤੇ ਮਨੂਵਾਦੀ ਸੋਚਾਂ ਵਾਲੇ ਲੋਕ ਹਾਵੀ ਹੋਣਗੇ। ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ, ਚਾਹੇ ਆਪਾਂ ਕਿਸੇ ਵੀ ਧਰਮ ਨਾਲ ਸੰਬੰਧਿਤ ਹਾਂ, ਕਿਸੇ ਵੀ ਜਾਤ ਨਾਲ ਸੰਬੰਧਿਤ ਹਾਂ, ਆਪਾਂ ਨੂੰ ਇਕੱਠੇ ਹੋ ਕੇ ਹੀ ਚੱਲਣਾ ਪਊਗਾ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡਾ ਜਿਹੜਾ ਪੰਡਾਲ ਹੈ, ਸਾਡੇ ਥੋੜ੍ਹੇ ਥੋੜ੍ਹੇ ਸੁਨੇਹਿਆਂ ਤੇ ਵੀ ਭਰ ਗਿਆ। ਸੋ ਐਸੇ ਤਰੀਕੇ ਦੇ ਨਾਲ ਆਪਾਂ ਅੰਬੇਦਕਰ ਸਾਹਿਬ ਦਾ ਦਿਹਾੜਾ ਮਨਾਉਂਦੇ ਹਾਂ, ਠੀਕ ਹੈ, ਭਗਤ ਰਵਿਦਾਸ ਜੀ ਦਾ ਮਨਾਉਂਦੇ ਹਾਂ, ਵਾਲਮੀਕ ਮਹਾਰਿਸ਼ੀ ਦਾ ਮਨਾਉਂਦੇ ਹਾਂ। ਉਹ ਜਿੰਨੇ ਵੀ ਦਿਹਾੜੇ ਆਪਾਂ ਮਨਾਉਂਦੇ ਸਾਰੇ
ਭੈਣ ਨਿਰਮਤਾ ਅਤੇ ਭਰਾ ਕਮਲਜੀਤ ਸਿੰਘ ਨਾਲ ਹਾਜ਼ਰ ਸਨ। Punjab news 7 ਰਿਪੋਰਟ, ਸੋਨੀ ਸਾਗੀ।
ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਕਰਨੀ ਚਾਹੁੰਦਾ, ਜਿਹੜਾ ਇਸ ਟਾਈਮ ਦਾ ਪੰਜਾਬ ਦਾ ਮਾਹੌਲ ਹੈ, ਪੰਜਾਬ ਦੀ ਸਰਕਾਰ ਨੇ ਆਪਣੇ ਵਰਗ ਦੇ ਵਿੱਚੋਂ ਕੋਈ ਵੀ ਨੌਕਰੀਆਂ ਨਹੀਂ ਦੇ ਰਹੀ ਕਿਸੇ ਨੂੰ, ਕੋਈ ਰਿਜ਼ਰਵੇਸ਼ਨ ਨਹੀਂ ਕਿਸੇ ਨੂੰ ਮਿਲ ਰਹੀ, ਭਰਤੀਆਂ ਬਾਹਰ ਦੀਆਂ ਹੋ ਗਈਆਂ ਹਰਿਆਣੇ ਤੇ ਹਿਮਾਚਲ ਦੀਆਂ, ਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਦੱਬਿਆ ਜਾ ਰਿਹਾ। ਅਸੀਂ ਸਿਰ ਝੁਕਾ ਕੇ ਬੈਠੇ ਹਾਂ ਕਿ ਦੱਬ ਲਓ, ਸਾਡੇ ਹੋਰ ਜੁੱਤੀਆਂ ਮਾਰ ਲਓ। ਕਿੰਨੀ ਦੇਰ ਤੱਕ ਬੈਠਾਂਗੇ ਆਪਾਂ? ਤਕੜੇ ਹੋ ਕੇ ਉੱਠੋ। ਰਿਜ਼ਰਵੇਸ਼ਨ ਤੋਂ ਸਾਡੇ ਸਰਪੰਚ ਬਣੇ ਆ, ਪੰਚ ਬਣੇ ਆ, ਸਾਡੇ ਐਮਸੀ ਸਾਹਿਬ ਬਣੇ, ਸਾਡੇ ਪ੍ਰਧਾਨ ਜੀ ਬਣੇ ਆ, ਕਿੰਨੇ ਕਿੰਨੇ ਅਹੁਦਿਆਂ ਤੇ ਆਪਾਂ ਬੈਠੇ ਆ, ਚਾਹੇ ਵਕੀਲ ਹੈ, ਚਾਹੇ ਜੱਜ ਹੈ, ਪਰ ਸਾਨੂੰ ਸਾਰਿਆਂ ਨੂੰ ਉੱਠਣਾ ਪੈਣਾ, ਇਕੱਠੇ ਹੋਣਾ ਪੈਣਾ ਹੈ। ਇਕੱਲੇ ਇਕੱਲੇ ਹੋਣ ਦੀ ਕੋਸ਼ਿਸ਼ ਨਾ ਕਰਿਓ, ਆਉਣ ਵਾਲਾ ਸਮਾਂ ਬੜਾ ਖਤਰਨਾਕ ਆ। ਇਸ ਕਰਕੇ ਮੇਰੀ ਤਾਂ ਬੇਨਤੀ ਹੈ, ਮੇਰੀ ਅਪੀਲ ਹੈ ਕਿ ਆਪਾਂ ਸਾਰੇ ਜਣੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਰਲ ਕੇ ਚੱਲੀਏ ਔਰ ਆਪਣੇ ਹੱਕਾਂ ਦੀ ਲੜਾਈ ਲੜੀਏ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ, ਪ੍ਰਧਾਨ ਜੀ ਦਾ ਖਾਸ ਕਰਕੇ ਧੰਨਵਾਦ ਕਰਦਾ ਜੀ, ਜਿਨ੍ਹਾਂ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ। ਸੋ ਸ਼ਲਾਘਾਯੋਗ ਆ, ਹਰੇਕ ਵਾਰ ਉਪਰਾਲਾ ਕਰਦੇ ਆ, ਅਸੀਂ ਵੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਧੰਨਵਾਦ। ਜੈ ਹਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵੱਡੇ ਸਾਥੀਆਂ ਦੀ ਫੋਟੋਆਂ ਲੱਗੀਆਂ, ਕਿਹਾ ਵੀ ਇਹਨੂੰ ਬਜਟ 'ਚ ਲਿਆਓ, ਹਾਂ ਨਾ ਕਹੋ। ਫਿਰ ਜਿਹੜਾ ਵੱਡਾ ਬਜਟ ਪੇਸ਼ ਕੀਤਾ, ਉਹਦੇ ਵਿੱਚ ਉਹਨਾਂ ਨੇ ਪਾਸ ਕੀਤਾ 24 ਮਾਰਚ। ਚਿੱਠੀ ਥੱਲੇ ਕਰਤੀ, ਪਰ ਫਿਰ ਇੰਪਲੀਮੈਂਟ ਨਹੀਂ ਹੋਈ। ਫਿਰ ਲੜਾਈ ਅੱਗੇ ਜਾਂਦੀ ਆ, ਜਾ ਰਹੀ ਆ। ਅਸੀਂ ਡੀਸੀ ਸਾਹਿਬ ਨੂੰ ਮਿਲੇ ਲੱਭਣ, ਇੱਥੇ ਡਿਪਟੀ ਡਾਇਰੈਕਟਰ ਸਾਹਿਬ ਐਜੂਕੇਸ਼ਨ ਡਿਪਾਰਟਮੈਂਟ ਉਹਨਾਂ ਨੂੰ ਮਿਲੇ, ਉਹਨਾਂ ਨੇ ਵੀ ਵਿਸ਼ਵਾਸ ਢੰਗ ਨਾਲ। ਸੋ ਹਜੇ ਇੰਪਲੀਮੈਂਟੇਸ਼ਨ ਬਾਕੀ ਆ, ਉਹ ਲੜਾਈ ਅਸੀਂ ਲੜਨ ਜਾ ਰਹੇ ਹਾਂ ਕਿ ਕਿਹੜਾ ਐਕਸ਼ਨ ਕਰਨਾ ਹੈ, ਕਿਵੇਂ ਕਰਨਾ ਹੈ। ਸੋ ਮੇਰੇ ਵੀਰੋ, ਜਦੋਂ ਕੋਈ ਇਹੋ ਜਿਹਾ ਸੱਦਾ ਮਿਲਦਾ ਹੈ, ਜਿਵੇਂ ਅੱਜ ਤੁਸੀਂ ਮਾੜੇ ਜਿਹੇ ਸੱਦੇ ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਹੁੰਚੇ ਹੋ, ਮੈਂ ਤੁਹਾਡਾ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਕਰਦਾ। ਪਰ ਇਸ ਤੋਂ ਵੀ ਵੱਡਾ ਪਹਿਰਾ ਦਿੰਦੇ ਰਹੀਏ, ਜਦੋਂ ਕਦੇ ਕਾਲ ਆਉਂਦੀ ਆ, ਤੁਸੀਂ ਇਕੱਠੇ ਹੋ ਕੇ ਇਸੇ ਤਰੀਕੇ ਨਾਲ ਸਾਥ ਦਿਓ। ਹੁਣ ਮੈਂ ਬੇਨਤੀ ਕਰਦਾ ਹਾਂ।
ਬਹੁਤ ਮੁਬਾਰਕਬਾਦ ਦਿੰਦਾ, ਉੱਥੇ ਨਾਲ ਹੀ ਵੀ ਜਿਹੜਾ ਉਹਨਾਂ ਵੱਲੋਂ ਲਿਖਿਆ ਗਿਆ ਸੰਵਿਧਾਨ, ਉਹਦੀ ਰਾਖੀ ਦਾ ਜੋ ਪ੍ਰਧਾਨ ਜੀ ਨੇ ਸੱਦਾ ਦਿੱਤਾ ਹੈ, ਕਿਉਂਕਿ ਸੰਵਿਧਾਨ ਤੋਂ ਬਿਨਾਂ ਸਾਡੇ ਕੋਲ ਕੋਈ ਹਥਿਆਰ ਨਹੀਂ ਹੈਗਾ। ਇੱਕ ਸੰਵਿਧਾਨ ਹੀ ਆ ਜਿਹਦੇ ਮੁਤਾਬਕ ਅਸੀਂ ਲੜ ਸਕਦੇ ਹਾਂ। ਜਿਵੇਂ ਕਿਸੇ ਕਵੀ ਨੇ ਉਦੋਂ ਇੱਕ ਲਿਖਿਆ ਸੀ, ਜਦੋਂ ਉਹਨਾਂ ਨੇ ਜਨਮ ਲਿਆ ਸੀ, ਜੋ ਉਸ ਮੌਕੇ ਦੇ ਹਾਲਾਤ, ਸਮਾਜ ਦੀ ਇਹੋ ਜਿਹੀ ਹਾਲਤ ਸੀ ਜਿਹਦੇ ਚੋਂ ਜ਼ਮੀਨਾਂ ਦੇ ਮਾਲਕੀ ਦੇ ਹੱਕ ਸਾਡੇ ਕੋਲ ਨਹੀਂ ਸੀਗੇ, ਨੌਕਰੀਆਂ ਦੇ ਹੱਕ ਨਹੀਂ ਸੀਗੇ, ਤੇ ਅੱਜ ਸਾਨੂੰ ਉਹਨਾਂ ਨੇ ਲੋਕਾਂ ਲਈ ਇੱਕ ਸੁਨਹਿਰੀ ਭਵਿੱਖ ਦਿੱਤਾ ਤੇ ਅੱਜ ਅਸੀਂ ਉਹ ਭਵਿੱਖ ਦੇ ਲਈ ਉਹਨਾਂ ਵੱਲੋਂ ਕੀਤੀਆਂ ਕੁਰਬਾਨੀਆਂ ਨਾਲ ਬਹੁਤ ਸਾਰੇ ਸਾਡੇ ਅਫਸਰ ਬਹੁਤ ਸਾਰੇ ਵੱਡੀਆਂ ਵੱਡੀਆਂ ਪਦਵੀਆਂ ਤੇ ਅੱਜ ਵੀ ਬਿਰਾਜਮਾਨ ਆ, ਪਰ ਅੱਜ ਵੀ ਹਾਲਾਤ ਇਸ ਕਿਸਮ ਦੀ ਆ ਵੀ ਅੱਜ ਵੀ ਸਾਡੇ ਉਹ ਸਮਾਜ ਦੇ ਲੋਕਾਂ ਨੂੰ ਬੱਲੀਆਂ ਚੁਗਣ ਦੇ ਲਈ ਮਜਬੂਰ ਆ। ਅੱਜ ਵੀ ਬਹੁਤ ਸਾਰੇ ਖੇਤਾਂ 'ਚ ਦੇਖਿਆ ਵੀ ਅੱਜ ਵੀ ਸਾਡੀਆਂ ਉਹ ਭੈਣਾਂ, ਅੱਜ ਵੀ ਸਾਡੇ ਉਹ ਦਲਿਤਾਂ ਨੂੰ ਜ਼ਮੀਨ ਮਾਲਕੀ ਦਾ ਅਧਿਕਾਰ ਦਿੱਤਾ ਹੈ ਤੇ ਅੱਜ ਵੀ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ ਵੀ ਤੀਜੇ ਹਿੱਸੇ ਦੀ ਜ਼ਮੀਨ ਦੇ ਮਾਲਕ ਦਲਿਤ ਨੇ, ਪਰ ਜਿੱਥੇ ਲੋਕ ਲੜਦੇ ਨੇ ਤੇ ਉਹਨਾਂ ਤੇ 40-40 ਪਰਚੇ। ਅੱਜ ਵੀ ਸਾਡੀਆਂ ਸੰਗਰੂਰ ਚੋਂ ਭੈਣਾਂ ਜਦੋਂ ਪੰਚਾਇਤੀ ਜ਼ਮੀਨ ਲਈ ਲੜਦੀਆਂ ਤਾਂ ਮਹੀਨਾ ਮਹੀਨਾ ਜੇਲ੍ਹਾਂ 'ਚ ਡੱਕਿਆ ਜਾਂਦਾ ਹੈ। ਅੱਜ ਵੀ ਹਾਲਾਤ ਇਸ ਕਿਸਮ ਦੇ ਆ ਵੀ ਜਿਹੜੀ ਕਾਨੂੰਨ ਦੇ ਵਿੱਚ ਪੰਜ ਮਰਲੇ ਦਾ ਅਧਿਕਾਰ ਲਿਖਿਆ ਹੋਇਆ।
ਹੋਰ ਤੁਹਾਨੂੰ ਮੈਂ ਦੱਸਾਂਗਾ, ਜਦੋਂ ਇਹਨਾਂ ਸਕੂਲਾਂ ਨੇ ਮਾਨਤਾ ਦਿੱਤੀ ਹੈ, ਆਰਟੀਆਈ 2009 ਦੇ ਤਹਿਤ ਜ਼ਿਲ੍ਹਾ ਸਿੱਖਿਆ ਅਫਸਰ ਨੇ ਸਕੂਲ ਲਿਖ ਕੇ ਦਿੱਤਾ ਇਹਨਾਂ ਨੇ ਵੀ ਅਸੀਂ
ਅੰਬੇਡਕਰ ਦੇ ਦਰਸਾਏ ਮਾਰਗ ਤੇ ਚੱਲਣ ਦਾ ਪ੍ਰਣ ਲਈਏ ਤੇ ਸਾਨੂੰ ਉਹ ਤਾਕਤ ਮਿਲੇ ਕਿ ਅਸੀਂ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲ ਸਕੀਏ।
ਦੋਸਤੋ, ਬਾਬਾ ਸਾਹਿਬ ਦਾ ਜੀਵਨ ਕਿਹੋ ਜਿਹਾ ਸੀ, ਕਿਵੇਂ ਉਹ ਪੜ੍ਹੇ, ਕਿਹੜੇ ਹਾਲਾਤਾਂ 'ਚ ਲੰਘੇ, ਮੈਂ ਅੱਜ ਉਸ ਬਾਰੇ ਕੋਈ ਗੱਲ ਨਹੀਂ ਕਰਾਂਗਾ, ਕਿਉਂਕਿ ਇਹ ਸਾਰਾ ਕੁਝ ਕਿਤਾਬਾਂ ਦੇ ਵਿੱਚ ਆ, YouTube ਤੇ ਆ, ਜਾਂ ਤੁਸੀਂ ਗੂਗਲ ਤੇ ਜੋ ਕੁਝ ਮਰਜ਼ੀ ਬਾਬਾ ਸਾਹਿਬ ਦੇ ਜੀਵਨ ਬਾਰੇ ਪੜ੍ਹ ਸਕਦੇ ਹੋ। ਪਰ ਅੱਜ ਦੇ ਹਾਲਾਤ ਕਿਹੋ ਜਿਹੇ ਨੇ, ਜਿਹੜੀ ਅੱਜ ਚੇਤਨਾ ਕਨਵੈਨਸ਼ਨ ਹੋ ਰਹੀ ਆ, ਮਾਫ਼ ਕਰਨਾ ਕਿ ਅੱਜ ਮੈਂ ਇੱਥੇ ਥੋੜ੍ਹਾ ਲੇਟ ਹੋਇਆ। ਇਸ ਤੋਂ ਪਹਿਲਾਂ ਖਰੜ ਵਿੱਚ ਇੱਕ ਪ੍ਰੋਗਰਾਮ ਚੱਲਦਾ ਸੀਗਾ ਕਿਰਪਾਲ ਸਿੰਘ ਜੀ ਉੱਥੇ ਹਾਜ਼ਰੀ ਲਵਾ ਕੇ ਆਇਆ, ਮੈਂ ਥੋੜ੍ਹਾ ਬਾਅਦ ਚੋਂ ਆਇਆ, ਕਿਉਂਕਿ ਇੱਥੇ ਸਮਾਨ ਇਸ ਪ੍ਰੋਗਰਾਮ ਦੇ ਵਿੱਚ ਚੱਲਦੇ ਹੋਣ ਤਾਂ ਫਿਰ ਬਹੁਤ ਔਖਾ ਹੋ ਜਾਂਦਾ ਹੈ, ਜਾਣਾ ਜ਼ਰੂਰ ਪੈਂਦਾ ਹੈ, ਕਿਉਂਕਿ ਉੱਥੇ ਵੀ ਲੋਕ ਤਵੱਕੋ ਰੱਖਦੇ ਆ ਕਿ ਸਾਡੇ ਲੋਕ ਆ ਕੇ ਇੱਥੇ ਕੁਝ ਬੋਲਣ। ਕਿਰਪਾਲ ਸਿੰਘ ਹੋਰਾਂ ਦੀ ਗੱਲ ਹੋਈ ਆ ਤੇ ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਉਹ ਸ਼ਖਸੀਅਤ ਨੇ, ਡਾਕਟਰ ਓਂਕਾਰਨਾਥ ਜੀ ਤੇ ਕਿਰਪਾਲ ਸਿੰਘ, ਜਿਨ੍ਹਾਂ ਨੂੰ ਮੈਂ ਬਹੁਤ ਬਖੂਬੀ ਤੌਰ ਤੇ ਨੇੜਿਓਂ ਜਾਣਦਾ ਹੈ ਕਿ ਲੰਬੇ ਸਮੇਂ ਤੋਂ ਇਹਨਾਂ ਨੇ ਜਿਹੜੀ ਸਿੱਖਿਆ ਦਾ ਅਧਿਕਾਰ ਕਾਨੂੰਨ ਦੀ ਲੜਾਈ ਜਿਹੜੀ ਲੜ ਰਹੇ ਆ ਓਂਕਾਰਨਾਥ ਜੀ, ਤੇ ਕੋਈ ਇੰਨੀ ਲੜਾਈ ਆ ਜਿਹੜੀ ਲੜ ਨਹੀਂ ਸਕਦਾ ਬੰਦਾ, ਆਖਰ ਦੇ ਵਿੱਚ ਹੰਭ ਕੇ, ਡਰ ਕੇ ਬੈਠ ਜਾਂਦਾ, ਪਰ ਇਹਨਾਂ ਦੀ ਹਿੰਮਤ ਹੈ, ਇਹਨਾਂ ਦਾ ਹੌਸਲਾ ਹੈ। ਉਹ ਦੋਵੇਂ ਆਗੂ ਜਿਨ੍ਹਾਂ ਨੇ ਉਹ ਲੜਾਈ ਲੜੀ ਤੇ ਲੜਾਈ ਜਿੱਤੀ। ਦੇਖੋ, ਅੱਜ ਕਾਨੂੰਨ ਦਾ ਇੱਕ ਰਸਤਾ ਅਖਤਿਆਰ ਹੋ ਗਿਆ। ਠੀਕ ਆ ਕਿ ਕੁਝ ਸਕੂਲ ਆ ਜਿਹੜੇ ਪ੍ਰਾਈਵੇਟ ਆ, ਉਹ ਲਾਗੂ ਨਹੀਂ ਕਰ ਰਹੇ, ਉਹਨਾਂ ਨੂੰ ਲਾਗੂ ਕਰਨਾ ਹੀ ਪੈਣਾ, ਕਿਉਂਕਿ ਹੁਣ ਤੁਹਾਡੇ ਕੋਲ ਜਦੋਂ ਕਾਨੂੰਨ ਆ ਗਿਆ, ਉਹਨਾਂ ਪਰ ਕੰਟੈਂਪਟ ਵੀ ਪੈਣੀ ਓ ਪੈਣੀ ਹੈ। ਇੱਕ ਤੁਹਾਨੂੰ ਅਗਲੀ ਲੜਾਈ ਲੜਨੀ ਪੈਣੀ ਹੈ, ਇਹ ਹੁਣ ਤੁਸੀਂ ਲੜਾਈ ਜਿੱਤ ਲਈ। ਚਲੋ, ਹੁਣ ਜਿਹੜਾ ਸਿੱਖਿਆ ਦਾ ਅਧਿਕਾਰ ਕਾਨੂੰਨ ਆ, ਮੈਂ ਅਗਲੀ ਗੱਲ ਬਾਅਦ ਚ ਕਰੂੰਗਾ, ਉਹਦੇ ਵਿੱਚ ਜੀ EWS ਦਾ ਜਿਹੜਾ ਕੋਟਾ ਹੈ, ਉਹਦੇ ਵਿੱਚ ਸਾਰੀਆਂ ਜਾਤਾਂ ਨੂੰ, ਉਹਦੇ ਵਿੱਚ ਕੋਈ ਵਿਅਕਤੀ ਵਿਸ਼ੇਸ਼ ਨਹੀਂ, ਸਾਰੀਆਂ ਜਾਤਾਂ ਨੂੰ EWS ਦੇ ਤਹਿਤ, ਕੋਟੇ ਦੇ ਤਹਿਤ ਸਿੱਖਿਆ ਪ੍ਰਾਈਵੇਟ ਸਕੂਲਾਂ ਦੇ ਵਿੱਚ ਦਿੱਤੀ ਜਾਣੀ ਹੈ। ਮਤਲਬ ਜੇ ਕਿਸੇ ਜੱਟ ਭਾਈਚਾਰੇ ਦਾ, ਬ੍ਰਾਹਮਣ ਭਾਈਚਾਰੇ ਦਾ, ਖੱਤਰੀ ਭਾਈਚਾਰੇ ਦਾ, ਤਰਖਾਣ ਭਾਈਚਾਰੇ ਦਾ, ਲੋਹਾਰ ਭਾਈਚਾਰੇ ਦਾ, ਸੁਨਿਆਰ ਭਾਈਚਾਰੇ ਦਾ ਜਿਹੜਾ ਲਿਕਰ ਸੈਕਸ਼ਨ ਆ, ਉਹ ਵੀ ਉਹਨਾਂ ਦੇ ਬੱਚੇ ਆ ਜਿਹੜੇ ਉਹ EWS ਦੇ ਤਹਿਤ ਉੱਥੇ ਦਾਖਲਾ ਲੈ ਸਕਦੇ। ਪਰ ਇਹਦੇ ਵਿੱਚ ਮਜ਼ੇਦਾਰ ਗੱਲ ਇਹ ਆ ਕਿ ਇਹਦੇ ਵਿੱਚ ਜਿਹੜਾ ਸ਼ਡਿਊਲ ਕਾਸਟ ਦਾ SC ਭਾਈਚਾਰਾ ਹੈ, ਉਹਦੇ ਬੱਚਿਆਂ ਨੂੰ ਦਾਖਲਾ ਨਹੀਂ ਮਿਲਣਾ। ਕਿਰਪਾਲ ਸਿੰਘ ਜੀ, ਆਪਾਂ ਬਾਅਦ ਵਿੱਚ ਡਿਸਕਸ ਕਰਾਂਗੇ। ਉਹ ਕਿਉਂ ਨਹੀਂ ਮਿਲਣਾ? ਕਿਉਂਕਿ ਅਸੀਂ ਲੜਾਈ ਕਾਨੂੰਨੀ ਲੜਨੀ ਪੈਣੀ ਆ, ਸੰਵਿਧਾਨਕ ਲੜਾਈ ਲੜਨੀ ਪੈਣੀ ਆ, ਫੌਜ ਦੀ ਲੜਾਈ ਲੜਨੀ ਪੈਣੀ ਆ, ਅਸੀਂ ਉਸ ਪਾਸੇ ਵੱਲ ਨੂੰ ਜਾ ਕਾਰਨ ਇਹ ਹੈ ਕਿ ਜਿਹੜਾ EWS ਦੇ ਤਹਿਤ ਕੋਟਾ ਫਿਕਸ ਕੀਤਾ, ਸਾਲਾਨਾ ਆਮਦਨ ਹੱਦ ਫਿਕਸ ਕੀਤੀ ਆ, ਉਹ ਕੀਤੀ ਆ 6 ਲੱਖ। ਜਿਸ ਵਿਅਕਤੀ ਦੀ ਸਾਲ ਦੀ ਸਾਲਾਨਾ ਆਮਦਨ 6 ਲੱਖ ਆ BC ਦੀ ਤੇ ਜਨਰਲ ਦੀ 8 ਲੱਖ ਹੈ, ਉਹ 8 ਲੱਖ ਵਾਲਾ ਜਿਹੜਾ ਵਿਅਕਤੀ ਆ, ਉਹ EWS ਦੇ ਵਿੱਚ ਆਵੇਗਾ, ਉਹ ਗਰੀਬ ਮੰਨਿਆ ਜਾਵੇਗਾ। ਉਹ ਸਰਕਾਰ ਦੇ ਜਿਹੜੇ ਸਰਕਾਰੀ ਮਕਾਨ ਆ, ਜਿਹੜੇ EWS ਕੋਟੇ ਦੇ ਤਹਿਤ ਬਣਾਏ ਜਾਂਦੇ ਆ, ਉਹ ਮਕਾਨ ਲੈਣ ਦਾ ਵੀ ਹੱਕਦਾਰ ਆ। ਸਕੂਲਾਂ ਦੇ ਵਿੱਚ ਜਿਹੜੀ ਵਿਦਿਆਰਥੀਆਂ ਦੇ ਬੱਚਿਆਂ ਨੂੰ ਦਾਖਲਾ ਦਿਵਾਉਣ ਦੇ ਵੀ ਹੱਕਦਾਰ, ਜਾਂ EWS ਦੀਆਂ ਸਰਕਾਰ ਦੀਆਂ ਹੋਰ ਸਹੂਲਤਾਂ ਲੈਣ ਦਾ ਲਾਭ। ਪਰ ਅਸੀਂ ਕਿਉਂ ਨਹੀਂ ਲੈ ਸਕਦੇ? ਸਾਡੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਤੁਹਾਨੂੰ ਸੰਵਿਧਾਨ ਨੇ ਪਹਿਲਾਂ ਹੀ ਇੱਕ ਰਿਜ਼ਰਵੇਸ਼ਨ ਦਿੱਤੀ ਹੋਈ ਆ। ਸਾਡੇ ਬਾਰੇ ਜਿਹੜੀ ਕਾਣੀ ਵੰਡ ਹੋ ਰਹੀ ਆ, ਉਹ ਇਹ ਆ, ਜਿੰਨੇ ਵੀ ਮੁਲਾਜ਼ਮ ਤਬਕੇ ਦੇ ਲੋਕ ਬੈਠੇ ਆ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਬਹੁਤਾ ਵਿਚਾਰ ਕਰਨ ਦੀ ਜ਼ਰੂਰਤ ਆ। ਇਹ 2.5 ਲੱਖ ਰੁਪਏ ਸਾਲਾਨਾ ਆਮਦਨ ਵਾਲਾ ਵਿਅਕਤੀ ਹੈ ਜਿਹੜਾ, ਉਹ ਅਮੀਰ ਆ ਜਾਂ ਗਰੀਬ ਆ, ਜਿਹੜਾ 8 ਲੱਖ ਵਾਲਾ ਅਮੀਰ ਆ ਗਰੀਬ ਆ, ਇਹ ਲੜਾਈ ਸਾਨੂੰ ਲੜਨ ਦੀ ਜ਼ਰੂਰਤ ਹੈ। ਅਸੀਂ ਇਸ ਮੁੱਦੇ ਪਰ ਥੋੜ੍ਹੀ ਜਿਹੀ ਲੜਾਈ ਪਿੱਛੇ ਲੜ ਰਹੇ ਸੀਗੇ, ਜਦੋਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਸਰਕਾਰ ਸੀ, ਸਾਡੇ ਕੈਬਨਿਟ ਜੀ ਅੱਜ ਕੱਲ੍ਹ ਯੂਨੀਵਰਸਿਟੀ ਦੇ ਵਿੱਚ ਨੇ, ਪ੍ਰਾਂਤ ਆਦਮੀ ਜਿਹੜੇ ਸਮੁੱਚੇ ਕੈਬਨਿਟ ਕਮੇਟੀ ਦੇ ਮੈਂਬਰ ਵੀ ਰਹੇ ਨੇ। ਉਦੋਂ ਜਿਹੜੇ ਆਪਣੇ ਸਾਧੂ ਸਿੰਘ ਧਰਮਸੋਤ ਦਾ ਜਿਹੜੇ ਸੋਸ਼ਲ ਕਰਾਂਗੇ, ਇਹ ਕੈਬਨਿਟ ਦੇ ਵਿੱਚ ਫੈਸਲਾ ਹੋ ਚੁੱਕਿਆ ਹੈ। ਬਹੁਤ ਸਾਰੇ ਪ੍ਰਾਈਵੇਟ ਕਾਲਜਾਂ ਨੇ ਸਰਟੀਫਿਕੇਟ ਰੋਕੇ ਹੋਏ ਨੇ। ਉਹਦੇ ਵਿੱਚ ਜਦੋਂ ਨੋਟੀਫਿਕੇਸ਼ਨ ਹੋਇਆ, ਮੈਂ ਤੇ ਜੈਪਾਲ ਇੱਕ ਬਾਰੇ ਦੱਸਾਂ।
ਸਿੱਬਲ ਸਾਹਿਬ ਨੇ ਬਹੁਤ ਵੱਡਮੁੱਲੇ ਵਿਚਾਰ ਰੱਖੇ ਆ ਸਾਨੂੰ।
ਜਿਹੜੇ ਗਿਆ ਨੂੰ ਜੰਗ ਵੱਲ ਜੀਣ ਦਾ ਸਿਖਾਇਆ। ਰੰਗਾਂ ਉਹਦਿਆਂ ਦੇ ਖੁਦ ਨੂੰ ਜੇ ਰੰਗ ਰੱਖਾਂਗੇ, ਉਹਦਿਆਂ ਦੇ ਖੁਦ ਨੂੰ ਜੇ ਰੰਗ ਰੱਖਾਂਗੇ, ਹੋ ਜੰਗ ਜਿੱਤਾਂਗੇ ਜ਼ਰੂਰ। ਬਾਬਾ ਸਾਹਿਬ ਨੂੰ ਜੇ ਅਸੀਂ ਅੰਗ ਸੰਗ ਰੱਖਾਂਗੇ, ਹੋ ਜੰਗ ਜਿੱਤਾਂਗੇ ਜ਼ਰੂਰ। ਭੀਮ ਰਾਓ ਨੂੰ ਜੇ ਅਸੀਂ ਅੰਗ ਸੰਗ ਰੱਖਾਂਗੇ, ਹੋ ਜੰਗ ਜਿੱਤਾਂਗੇ ਜ਼ਰੂਰ। ਵੈਰੀ ਕਰੜਾ ਤੇ ਅਸੀਂ ਵੀ ਫੌਲਾਦ ਬਣ ਜਾਈਏ, ਤਨੋਂ ਮਨੋਂ ਦੀ ਅਸਲੀ ਔਲਾਦ ਬਣ ਜਾਈਏ। ਵੈਰੀ ਕਰੜਾ ਤੇ ਅਸੀਂ ਵੀ ਫੌਲਾਦ ਬਣ ਜਾਈਏ, ਤਨੋਂ ਮਨੋਂ ਦੀ ਅਸਲੀ ਔਲਾਦ ਬਣ ਜਾਈਏ। ਜੇ ਉਹਦੇ ਵਾਂਗੂ ਵੈਰੀ ਪੁੱਠੇ ਟੰਗ ਰੱਖਾਂਗੇ, ਉਹਦੇ ਵਾਂਗੂ ਵੈਰੀ ਪੁੱਠੇ ਟੰਗ ਰੱਖਾਂਗੇ, ਹੋ ਜੰਗ ਜਿੱਤਾਂਗੇ ਜ਼ਰੂਰ। ਬਾਬਾ ਸਾਹਿਬ ਨੂੰ ਜੇ ਅਸੀਂ ਅੰਗ ਸੰਗ ਰੱਖਾਂਗੇ, ਹੋ ਜੰਗ ਜਿੱਤਾਂਗੇ ਜ਼ਰੂਰ। ਭੀਮ ਰਾਓ ਨੂੰ ਜੇ ਅਸੀਂ ਅੰਗ ਸੰਗ ਰੱਖਾਂਗੇ, ਹੋ ਜੰਗ ਜਿੱਤਾਂਗੇ ਜ਼ਰੂਰ। ਲੈਸ ਵਿੱਦਿਆ ਨਾ ਕਿਹਾ ਸੰਘਰਸ਼ਾਂ ਨਾ ਹੋਈਏ, ਪੈਰੀਂ ਖੜੀਏ ਜ਼ਮੀਨੇ ਪੱਕੇ ਅੰਬਰਾਂ ਨੂੰ ਛੋਈਏ। ਲੈਸ ਵਿੱਦਿਆ ਨਾ ਕਿਹਾ ਸੰਘਰਸ਼ਾਂ ਨਾ ਹੋਈਏ, ਪੈਰੀਂ ਖੜੀਏ ਜ਼ਮੀਨੇ ਪੱਕੇ ਅੰਬਰਾਂ ਨੂੰ ਛੋਈਏ। ਕਾਰਨਾਮਿਆਂ ਨਾਲ ਦੁਨੀਆ 'ਚ ਤੱਕ ਰੱਖਾਂਗੇ, ਨਾਮਿਆਂ ਨਾਲ ਦੁਨੀਆ 'ਚ ਤੱਕ ਰੱਖਾਂਗੇ, ਹੋ ਜੰਗ ਜਿੱਤਾਂਗੇ ਜ਼ਰੂਰ। ਭੀਮ ਰਾਓ ਨੂੰ ਜੇ ਅਸੀਂ ਅੰਗ ਸੰਗ ਰੱਖਾਂਗੇ, ਹੋ ਜੰਗ ਜਿੱਤਾਂਗੇ ਜ਼ਰੂਰ। ਬਾਬਾ ਸਾਹਿਬ ਨੂੰ ਜੇ ਅਸੀਂ ਅੰਗ ਸੰਗ ਰੱਖਾਂਗੇ, ਹੋ ਜੰਗ ਜਿੱਤਾਂਗੇ ਜ਼ਰੂਰ। ਪਿੱਛੇ ਕਾਰਵਾਂ ਨਾ ਮੁੜੇ ਦਿੱਲੀ ਜਿੱਤ ਕੇ ਦਿਖਾਈਏ, ਜਾਨ ਰੱਖ ਕੇ ਤਲੀ ਤੇ ਸੰਵਿਧਾਨ ਨੂੰ ਬਚਾਈਏ। ਉਹ ਪਿੱਛੇ ਕਾਰਵਾਂ ਨਾ ਮੁੜੇ ਦਿੱਲੀ ਜਿੱਤ ਕੇ ਦਿਖਾਈਏ, ਜਾਨ ਰੱਖ ਕੇ ਤਲੀ ਤੇ ਸੰਵਿਧਾਨ ਨੂੰ ਬਚਾਈਏ। ਜਿੰਦਾ ਸੋ ਜਿਉਂਦੀ ਜਿੰਦਾ ਉਹਦੇ ਢੰਗ ਰੱਖਾਂਗੇ, ਸੋ ਜਿਉਂਦੀ ਜਿੰਦਾ ਉਹਦੇ ਢੰਗ ਰੱਖਾਂਗੇ, ਹੋ ਜੰਗ ਜਿੱਤਾਂਗੇ ਜ਼ਰੂਰ। ਭੀਮ ਰਾਓ ਨੂੰ ਜੇ ਅਸੀਂ ਅੰਗ ਸੰਗ ਰੱਖਾਂਗੇ, ਹੋ ਜੰਗ ਜਿੱਤਾਂਗੇ ਜ਼ਰੂਰ। ਬਾਬਾ ਸਾਹਿਬ ਨੂੰ ਜੇ ਅਸੀਂ ਅੰਗ ਸੰਗ ਰੱਖਾਂਗੇ, ਹੋ ਜੰਗ ਜਿੱਤਾਂਗੇ ਜ਼ਰੂਰ। ਬੂਟਾ ਮੰਡੀ ਵਾਲਿਆ ਜੇ ਮੁੜ ਚਾਹੁੰਦਾ ਨੀ ਗੁਲਾਮੀ, ਰੱਖ ਕਲਮ ਆਜ਼ਾਦ ਵੇਖ ਹੁੰਦੀ ਨਾ ਨਿਲਾਮੀ। ਬੂਟਾ ਮੰਡੀ ਵਾਲਿਆ ਜੇ ਮੁੜ ਚਾਹੁੰਦਾ ਨੀ ਗੁਲਾਮੀ, ਰੱਖ ਕਲਮ ਆਜ਼ਾਦ ਵੇਖ ਹੁੰਦੀ ਨਾ ਨਿਲਾਮੀ। ਵਸਾ ਕੇ ਵਤਨ ਇਸ਼ਕ ਅੰਗ ਅੰਗ ਰੱਖਾਂਗੇ, ਵਤਨ ਇਸ਼ਕ ਅੰਗ ਅੰਗ ਰੱਖਾਂਗੇ, ਹੋ ਜੰਗ ਜਿੱਤਾਂਗੇ ਜ਼ਰੂਰ। ਭੀਮ ਰਾਓ ਨੂੰ ਜੇ ਅਸੀਂ ਅੰਗ ਸੰਗ ਰੱਖਾਂਗੇ, ਹੋ ਜੰਗ ਜਿੱਤਾਂਗੇ ਜ਼ਰੂਰ। ਬਾਬਾ ਸਾਹਿਬ ਨੂੰ ਜੇ ਅਸੀਂ ਅੰਗ ਸੰਗ ਰੱਖਾਂਗੇ, ਹੋ ਜੰਗ ਜਿੱਤਾਂਗੇ ਜ਼ਰੂਰ। ਜੈ ਭੀਮ।
ਜੇ ਆਪਾਂ ਸੋਚੀਏ, ਹੁਣ ਜਿਹੜਾ ਇਹ ਸਰਕਾਰੀ ਸਕੂਲ ਹੈ,
ਨਾਂ ਦਾ ਵਿਅਕਤੀ ਦਾ ਬਾਬਾ ਸਾਹਿਬ ਨੂੰ ਕਿਸੇ ਨੇ ਪਾਣੀ ਨਹੀਂ ਦਿੱਤਾ। ਉਹ ਬੰਬੇ ਜਾ ਰਹੇ ਤੇ ਜਦ ਉਹਨੂੰ ਪਤਾ ਲੱਗਿਆ ਨਾ ਕਿ ਮੈਂ ਬਾਬਾ ਸਾਹਿਬ ਨੂੰ ਪਾਣੀ ਨਹੀਂ ਦਿੱਤਾ, ਉਹ ਪਾਣੀ ਲੈ ਕੇ ਖੜ ਗਿਆ। ਉਹ ਗਾਇਕਵਾੜ ਸਾਹਿਬ ਪਾਣੀ ਲੈ ਕੇ ਹੀ ਖੜੇ ਰਹੇ ਵੀ ਮੇਰੇ ਬਾਬਾ ਸਾਹਿਬ ਆਉਣਗੇ, ਮੈਂ ਪਾਣੀ ਉਹਨਾਂ ਨੂੰ ਦਵਾਂਗਾ। ਉਹ ਵਿਚਾਰੇ ਦੀ ਉਲਟੀ ਬਹੁਤ ਹੋ ਗਈ। ਬਾਬਾ ਸਾਹਿਬ ਦਾ ਜਨਮ ਦਿਨ ਤਾਂ ਹਰ ਕੋਈ ਮਨਾਉਂਦਾ, ਪਰ ਉਹ ਰਾਜਨੀਤਿਕ ਤੌਰ ਤੇ ਮਨਾਉਂਦੇ, ਵੋਟਾਂ ਲੈਣ ਵਾਸਤੇ ਮਨਾਉਂਦੇ ਆ। ਬੜੀ ਦੁੱਖ ਦੀ ਗੱਲ ਹੈ ਕਿ ਉਹ ਲੋਕ ਪਾਰਟੀਆਂ ਮਨਾਉਣ ਲੱਗ ਗਈਆਂ ਅੱਜ, ਜਿਨ੍ਹਾਂ ਨੂੰ ਬਾਬਾ ਸਾਹਿਬ ਦਾ ਨਾਮ ਲੈ ਕੇ ਉਲਟੀ ਆਉਂਦੀ ਸੀ। ਅੱਜ ਉਹ ਸਭ ਦੇ ਅੱਗੇ ਉੱਪਰ ਬਾਬਾ ਸਾਹਿਬ ਨੂੰ ਨਾਂ ਦਿੰਦੀਆਂ ਅੰਬੇਡਕਰ ਸਾਹਿਬ ਦਾ। ਸੋ ਅੰਬੇਡਕਰ ਸਾਹਿਬ ਦੀ ਹੀ ਬਦੌਲਤ ਹੀ ਆਪਾਂ ਅੱਜ ਜੋ ਆ
ਆਨੰਦ ਭੋਗਦੇ ਆ। ਸੰਵਿਧਾਨ ਕਿਆ ਚੀਜ਼ ਹੈ? ਸੰਵਿਧਾਨ ਕਿਆ ਚੀਜ਼ ਹੈ? ਸੰਵਿਧਾਨ ਜੇ ਦੇਖਿਆ ਜਾਵੇ ਆਪਣੇ ਵਾਸਤੇ, ਉਹ ਚੀਜ਼ ਹੈ, ਜ਼ਬਰ ਜ਼ੁਲਮ ਹੁੰਦਾ ਸਾਡੇ ਤੇ, ਸਾਨੂੰ ਉਮੀਦ ਹੁੰਦੀ ਹੈ ਕਿਤੇ ਨਾ ਕਿਤੇ ਚੱਲ ਕੇ ਕਿ ਸਾਨੂੰ ਇਹਦਾ ਨਿਆਂ ਮਿਲੇਗਾ, ਜਸਟਿਸ ਮਿਲੇਗਾ। ਧੰਨਵਾਦ। ਜੈ ਭੀਮ, ਜੈ ਭਾਰਤ।
ਅੱਜ ਸਾਨੂੰ ਲੋੜ ਹੈ ਆਪਣੇ ਬੱਚੇ ਦਾ, ਦੇਖੋ, ਪੜ੍ਹਾਉਣ ਦੀ ਲੋੜ ਆ। ਬਾਬਾ ਸਾਹਿਬ ਨੇ ਕਹਿੰਦੇ, ਪੜ੍ਹੋ, ਸੰਘਰਸ਼ ਕਰੋ। ਪੜ੍ਹੋਗੇ, ਲਿਖੋਗੇ ਤਾਂ ਹੀ ਆਪਾਂ ਸੰਘਰਸ਼ ਕਰੋਗੇ। ਅਗਰ ਆਪਣੇ ਬੱਚਿਆਂ ਵੱਲ ਧਿਆਨ ਦਿਓ, ਕਿਤੇ ਆਪਣਾ ਬੱਚਾ ਕੋਈ ਨਸ਼ਿਆਂ ਵੱਲ ਤਾਂ ਨਹੀਂ ਜਾ ਰਿਹਾ, ਇਹ ਵੀ ਜ਼ਰੂਰੀ ਹੈ। ਬਾਕੀ ਤਾਂ ਸਾਰੀਆਂ ਗੱਲਾਂ ਹੋ ਗਈਆਂ, ਨਸ਼ਿਆਂ ਦੀ ਵੀ ਗੱਲ ਕਰੀਏ, ਆਪਾਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ, ਸਮਾਜ 'ਚ ਸੇਵਾ ਕਰੀਏ। ਜੇ ਕੋਈ ਬੱਚਾ ਪੜ੍ਹਨ ਯੋਗ ਆ, ਆਪਾਂ ਉਹਦੀ ਮਦਦ ਕਰੀਏ। ਵੀ ਦੇਖੀਏ ਕਿਤੇ ਕਿਸੇ ਨੂੰ ਲੋੜ ਆ, ਆਪਣਾ ਕੋਈ ਗੁਆਂਢੀ ਆ, ਪੜ੍ਹਨਾ ਚਾਹੁੰਦਾ, ਉਹਦੇ ਵਾਸਤੇ ਐਫਰਟ ਨਹੀਂ ਹੈ। ਆਪਾਂ ਉਹਦੀ ਜਿਹੜੇ ਬੰਦੇ ਕੋਲ ਹੈਗਾ ਸਮਰੱਥ, ਉਹਨਾਂ ਨੂੰ ਸਮਰਥਨ ਦੇ ਕੇ ਪੜ੍ਹਾਈਏ। ਜੇ ਆਪਾਂ ਯੋਗ ਬੰਦੇ ਜਿਹੜੇ ਇੱਕ ਇੱਕ ਦੋ ਦੋ ਬੱਚਿਆਂ ਨੂੰ ਪੜ੍ਹਾ ਸਕੀਏ ਆਪਣੇ ਐਫਰਟ ਨਾਲ, ਤਾਂ ਇਹ ਬਹੁਤ ਬੜਾ ਆਪਣੇ ਸਮਾਜ ਨੂੰ ਦੇਣ ਹੋਵੇਗਾ। ਤੇ ਬਾਕੀ ਮੈਂ ਸਾਰਿਆਂ ਦਾ ਫਿਰ ਦੁਬਾਰਾ ਧੰਨਵਾਦ ਕਰਦਾ ਤੇ ਬਾਬਾ ਸਾਹਿਬ ਦੇ ਜਨਮ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਭੀਮ, ਜੈ ਭਾਰਤ।
ਤੇ ਸਾਡੇ ਇਲਾਕੇ ਦੀ ਸਾਰੀ ਟੀਮ ਨੇ ਇੱਥੇ ਹਾਜ਼ਰੀ ਲਵਾਈ ਹੈ। ਅਸੀਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਬਾਬਾ ਸਾਹਿਬ ਦੇ ਦਿਹਾੜੇ ਤੇ ਔਰ ਉਹਨਾਂ ਦੇ ਬਣਾਏ ਸੰਵਿਧਾਨ ਤੇ, ਉਹਨਾਂ ਦੀ ਸੋਚ ਤੇ ਆਪਾਂ ਪਹਿਰਾ ਦਈਏ ਤੇ ਸਾਰੇ ਜਣੇ ਆਪਾਂ ਇਕੱਠੇ ਹੋ ਕੇ, ਰਲ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਚੱਲੀਏ, ਤਾਂ ਜੋ ਕਿ ਆਪਾਂ ਆਪਣੇ ਅਧਿਕਾਰਾਂ ਦੀ ਸਹੀ ਵਰਤੋਂ ਕਰ ਸਕੀਏ। ਧੰਨਵਾਦ।
ਅੱਜ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਮੋਰਿੰਡੇ ਦੇ ਵਿੱਚ। ਕਿਆ ਕਹਿਣਾ ਚਾਹੁੰਦੇ ਹੋ ਵਕੀਲ ਸਾਹਿਬ?
ਦੇਖੋ, ਪਹਿਲਾਂ ਤਾਂ ਬਾਬਾ ਸਾਹਿਬ ਦੇ 134ਵੇਂ ਜਨਮ ਦਿਵਸ ਤੇ ਪੂਰੇ ਭਾਰਤ ਵਿੱਚ ਵਸਦੇ, ਪੂਰੇ ਦੁਨੀਆ ਦੇ ਵਿੱਚ ਵਸਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਇਹ ਸਾਡੀ ਇੱਕ ਸੰਵਿਧਾਨ ਬਚਾਓ ਸੰਘਰਸ਼ ਕਮੇਟੀ ਬਣੀ ਹੋਈ ਹੈ, ਜਿਹਦੇ ਵਿੱਚ ਮੈਂ ਵੀ ਕਾਨੂੰਨੀ ਸਲਾਹਕਾਰ ਹਾਂ ਤੇ ਪ੍ਰੈਸ ਸਕੱਤਰ ਮੈਨੂੰ ਰੱਖਿਆ ਹੋਇਆ ਹੈ। 14 ਤਰੀਕ ਨੂੰ ਅਲੱਗ ਅਲੱਗ ਨਾਲ ਦੇ ਪਿੰਡਾਂ ਦੇ ਵਿੱਚ ਮਨਾਇਆ ਗਿਆ ਤੇ ਅਸੀਂ ਅੱਜ 19 ਤਰੀਕ ਨੂੰ ਸਮਾਗਮ ਤਾਂ ਕਰਿਆ ਕਿਉਂਕਿ ਬਹੁਤ ਜਗ੍ਹਾ ਸਮਾਗਮ ਸੀ। ਬਾਬਾ ਸਾਹਿਬ ਦੀ ਜੇ ਗੱਲ ਕਰੀਏ, ਬਾਬਾ ਸਾਹਿਬ ਨੇ ਉਸ ਸਮੇਂ ਸੰਘਰਸ਼ ਕੀਤਾ ਜਦੋਂ ਸਾਡੇ ਬਹੁਤ ਦਬੇ ਕੁਚਲੇ ਤੇ ਪਛੜੇ ਲੋਕ, ਜਿਨ੍ਹਾਂ ਨੂੰ ਜ਼ਮੀਨ ਤੇ ਪੜ੍ਹਾਈ ਤੇ ਜੋ ਅੱਜ ਅਸੀਂ ਵੱਡੇ ਵੱਡੇ ਅਹੁਦਿਆਂ 'ਤੇ ਬੈਠੇ ਹਾਂ, ਉਹਨਾਂ ਦੀ ਬਦੌਲਤ ਆ। ਉਹਨਾਂ ਦਾ ਇੱਕ ਬਹੁਤ ਵਧੀਆ ਉਹਨਾਂ ਨੇ ਸੰਦੇਸ਼ ਦਿੱਤਾ ਸੀਗਾ। ਉਹਨਾਂ ਦਾ ਇਹ ਕਹਿਣਾ ਸੀਗਾ ਕਿ ਏ ਮੇਰੇ ਸਮਾਜ ਦੇ ਲੋਕੋ ਉੱਠੋ, ਸਮਾਜ ਦੇ ਲੋਕੋ ਉੱਠੋ, ਲੜੋ। ਜੇ ਲੜ ਨਹੀਂ ਸਕਦੇ ਤਾਂ ਕੁਝ ਬੋਲੋ, ਜੇਕਰ ਤੁਸੀਂ ਬੋਲ ਨਹੀਂ ਸਕਦੇ ਤਾਂ ਕੁਝ ਲਿਖੋ, ਜੇਕਰ ਤੁਸੀਂ ਲਿਖ ਨਹੀਂ ਸਕਦੇ ਤਾਂ ਸਾਥ ਦਿਓ। ਤੇ ਉਹ ਕਹਿੰਦੇ ਜੇਕਰ ਤੁਸੀਂ ਸਾਥ ਵੀ ਨਹੀਂ ਦੇ ਸਕਦੇ ਤਾਂ ਜੋ ਲੋਕ ਜਿਵੇਂ ਇੱਥੇ ਆ ਸੰਘਰਸ਼ ਕਮੇਟੀ ਸਾਡੀ ਬਣੀ ਹੋਈ ਆ, ਕੰਮ ਕਰ ਰਹੀ ਆ, ਤਾਂ ਉਹਨਾਂ ਜਿਹੜੇ ਲੋਕਾਂ ਦੇ ਜਿਹੜੇ ਤੁਸੀਂ ਲੱਤਾਂ ਨਾ ਖਿੱਚੋ, ਜੋ ਤੁਹਾਡੇ ਹਿੱਸੇ ਦੀ ਲੜਾਈ ਲੜ ਕੇ ਵੀ ਤੁਹਾਡੇ ਆਪਣੇ ਸਮਾਜ ਨੂੰ ਉੱਪਰ ਚੱਕ ਰਹੇ ਆ। ਮੈਂ ਆਪਣੇ ਵੱਲੋਂ ਸਭ ਨੂੰ ਇੱਕੋ ਇੱਕ ਕਹਿਣੀ ਅਪੀਲ ਕਰਨੀ ਚਾਹੁੰਦਾ ਕਿ ਉਹਨਾਂ ਦੇ ਜਿਹੜੇ ਜੋ ਇੰਨਾ ਸੰਘਰਸ਼ ਕੀਤਾ, ਉਹਦੇ 'ਤੇ ਸਾਨੂੰ ਚੱਲਣਾ ਚਾਹੀਦਾ। ਪਿਛਲੇ ਕੁਝ ਸਮੇਂ ਤੋਂ ਸਾਡੇ ਸੰਵਿਧਾਨ ਨੂੰ ਵੀ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਮੈਂ ਬੀਇੰਗ ਐਡਵੋਕੇਟ ਇਹ ਕਹਿ ਕੇ ਜਾ ਰਿਹਾ, ਜਿੱਥੇ ਵੀ ਕਾਨੂੰਨੀ ਲੜਾਈ ਲੜਨੀ ਪਈ, ਮੈਂ ਅੱਗੇ ਹੋ ਕੇ ਲੜਾਂਗਾ ਜੀ। ਬਹੁਤ ਬਹੁਤ ਧੰਨਵਾਦ।